ਦੋਸਤੋ, ਅੰਮ੍ਰਿਤਸਰ ਦੇ ਅੰਦਰ ਜੋ ਦਿਨ ਬ ਦਿਨ ਜੋ ਵਾਰਦਾਤਾਂ ਦਾ ਸਿਲਸਿਲਾ ਵੱਧਦਾ ਹੀ ਜਾ ਰਿਹਾ ਹੈ ਔਰ ਇੱਕ ਘਟਨਾ ਜੋ ਕਿ ਅੰਮ੍ਰਿਤਸਰ ਦੇ ਅੰਦਰ ਜੰਡਿਆਲਾ ਗੁਰੂ ਹਲਕਾ ਪੈਂਦਾ ਹੈ, ਉੱਥੇ 6 ਨਵੰਬਰ ਦੀ ਇੱਕ ਘਟਨਾ ਹੈ ਜੋ ਕਿ ਪੰਸਾਰੀ ਦੀ ਦੁਕਾਨ ਦੇ ਉੱਤੇ ਜੋ ਨਕਾਬਪੋਸ਼ ਆਉਂਦੇ ਹਨ ਬਾਈਕ ਸਵਾਰ ਤੇ ਔਰ ਤਾਬੜਤੋੜ ਜੋ ਉੱਥੇ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਔਰ ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜੋ ਕਿ ਗੁਪਤ ਸੂਚਨਾ ਦੇ ਆਧਾਰ ਤੇ ਅੱਜ ਇੱਕ ਨਾਕਾਬੰਦੀ ਕੀਤੀ ਗਈ ਔਰ ਜੋ ਆਰੋਪੀ ਹੈ ਉਹ ਮੌਕੇ ਤੋਂ ਭੱਜਣ ਦੀ ਫਿਰਾਕ ਦੇ ਵਿੱਚ ਸੀਗੇ, ਲੇਕਿਨ ਇੱਕਦਮ ਹੀ ਉਹਨਾਂ ਦਾ ਜੋ ਮੋਟਰਸਾਈਕਲ ਉੱਥੇ ਸਲਿੱਪ ਕਰ ਗਿਆ, ਜਿਸ ਦੇ ਕਾਰਨ ਉਹਨਾਂ ਨੇ ਆਪਣੀ ਜੇਬ ਚੋਂ ਪਿਸਤੌਲ ਕੱਢ ਕੇ ਪੰਜਾਬ ਪੁਲਿਸ ਉੱਪਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਪੁਲਿਸ ਨੇ ਵੀ ਅੱਗੋਂ ਜੋ ਜਵਾਬੀ ਫਾਇਰ ਕੀਤੇ ਤਾਂ ਇੱਕ ਦੀ ਲੱਤ ਤੇ ਗੋਲੀ ਲੱਗਣ ਦੇ ਕਾਰਨ ਜੋ ਦੋਨੋਂ ਆਰੋਪੀ ਫਿਲਹਾਲ ਪੁਲਿਸ ਦੇ ਹਿਰਾਸਤ ਦੇ ਵਿੱਚ ਹਨ ਔਰ ਇੱਕ ਨੂੰ ਤੇ ਹਸਪੀਟਲ ਵੀ ਦਾਖਲ ਕਰਾ ਦਿੱਤਾ ਗਿਆ ਹੈ। ਔਰ ਘਟਨਾ ਇਹ 6 ਨਵੰਬਰ ਦੀ ਹੈ ਜੋ ਕਿ ਗੋਬਿੰਦ ਪੰਸਾਰੀ ਦੀ ਦੁਕਾਨ ਤੇ ਜੋ ਗੋਲੀਆਂ ਚਲਾਈਆਂ ਗਈਆਂ ਹਨ। ਅੱਜ ਦੋਨੋਂ ਆਰੋਪੀ ਪੰਜਾਬ ਪੁਲਿਸ ਦੀ ਹਿਰਾਸਤ ਵਿੱਚ ਹਨ ਔਰ ਬਹੁਤ ਵੱਡੀ ਇੱਕ ਕਾਮਯਾਬੀ ਪੰਜਾਬ ਪੁਲਿਸ ਦੀ। ਮੈਂ ਹਰਵੰਸ ਸਿੰਘ, ਕੈਮਰਾਮੈਨ ਕਰਨਜੀਤ ਦੇ ਨਾਲ, ਤੁਸੀਂ ਦੇਖਦੇ ਰਹੋ Prime Punjab 7।
ਅੱਛੀ ਤਰ੍ਹਾਂ ਕਲੈਕਟ ਕਰ ਲੈਣਾ ਸਾਰਾ। ਨਥਿੰਗ। ਆਹ ਮੋਟਰਸਾਈਕਲ।
ਜੀ ਸਰ। ਤਾਂ ਇਸ ਵੇਲੇ ਦੀ ਵੱਡੀ ਖਬਰ, ਪੁਲਿਸ ਵੱਲੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਇੱਕ ਵੱਡੀ ਕਾਰਵਾਈ ਹੈ, ਜਿੱਥੇ ਐਸਐਸਪੀ ਮਨਿੰਦਰ ਸਿੰਘ ਹੋਣੀ ਵੀ ਪਹੁੰਚੇ ਨੇ ਮੌਕੇ ਦਾ ਜਾਇਜ਼ਾ ਲੈਣ ਵਾਸਤੇ। ਤਾਂ ਤਮਾਮ ਪੁਲਿਸ ਅਧਿਕਾਰੀ ਵੀ ਇੱਥੇ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ ਕੀ ਸਾਰਾ।
ਇੱਕ ਆਹ ਵੀ ਪਿਆ, ਇੱਕ ਉਹ ਵੀ ਪਿਆ।
ਓਕੇ।
ਫੜਦਾ ਫੜਦਾ। ਇਹ ਸੁਖਵੀਰ। ਹਾਂਜੀ।
ਬਾਹਰ ਆ ਜਾਓ।
ਦੇਖੋ, ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਹ ਉਸ ਸੰਬੰਧ ਦੇ ਵਿੱਚ ਉਸ ਦਿਨ ਤੋਂ ਹੀ ਸਾਰੀ ਪੁਲਿਸ ਸਕਰੀय ਸੀਗੀ। ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਸੀਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਮੁਖਤਿਆਰ ਸਿੰਘ, ਇਹ ਮੁਖਤਿਆਰ ਸਿੰਘ ਹੀ ਹੈ ਨਾ?
ਜੀ ਸਰ, ਜੀ।
ਮੁਖਤਿਆਰ ਸਿੰਘ। ਤੇ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਤਿੰਨ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ, ਉਹਨਾਂ ਦੀ ਪਹਿਲਾਂ ਪਹਿਚਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ, ਇਹ ਉਜਵਲ ਆਂਸ ਦਾ ਹੋਇਆ ਹੈਗਾ। ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਰਮਜ਼ ਐਕਟ ਦੇ ਤੇ ਖੋਹ ਦੇ, ਮਤਲਬ ਆਰਮਸ ਦੇ ਡਰ ਦੇ ਨਾਲ ਕਾਰ ਖੋਹਣ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਿਵਾਲਾ, ਜੋ ਕਿ ਜੱਗੂ ਭਗਵਾਨਪੁਰੀਆ ਦਾ ਇਸ ਵੇਲੇ ਬਾਹਰ ਬੈਠਾ ਮੇਨ ਹੱਥ ਠੋਕਾ ਹੈਗਾ, ਜਿਹੜਾ ਫੋਰਨ ਹੈਂਡਲਰ ਹੈ, ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਮਾਝੇ ਦੇ ਏਰੀਆ ਦੇ ਵਿੱਚ ਫਿਰੌਤੀਆਂ ਤੇ NDPS ਦਾ ਕੰਮ ਕਰਦਾ ਹੈ ਤੇ ਉਹਨਾਂ ਤੇ ਇੰਟਰ ਗੈਂਗ ਰਿਵਲਰੀ ਦੇ ਵਿੱਚ ਗੋਲੀਆਂ ਚਲਵਾਉਂਦਾ ਹੈ। ਉਸ ਦਾ ਇਹ ਸ਼ੂਟਰ ਸੀਗਾ। ਇਹ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇੰਸੀਡੈਂਟ ਵਿੱਚ ਇਨਵੋਲਵਡ ਹੈਗਾ। ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ, ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵੀਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ, ਤਾਂ ਇੱਕ ਟਰੈਪ ਲੇ ਕੀਤਾ ਗਿਆ। ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਆਪਣੇ ਆਪਣੇ ਬਚਣ ਲਈ ਤੇ ਪੁਲਿਸ ਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ। In the exchange of fire ਜਿਹੜਾ ਉਜਵਲ ਹੰਸ ਹੈ, ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੀ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਜਿਹੜਾ ਨੀਅਰੈਸਟ ਹਸਪੀਟਲ ਹੈਗਾ, ਉੱਥੇ ਭੇਜਿਆ ਹੈਗਾ।
ਸਰ, ਇਹ ਜਿਹੜੀ ਲੁੱਟ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ 'ਚ ਕੀਤੀ ਸੀ ਕੋਈ?
ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟੋਰਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੀ ਉਹਦੇ ਸੂਰਤ ਵਿੱਚ ਇਹਨਾਂ ਨੇ ਉਹਨਾਂ ਉੱਤੇ ਫਾਇਰਿੰਗ ਕੀਤੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤਿੰਨ ਇਨਵੋਲਵ ਸੀਗੇ, ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਹੈਗਾ ਰਵੀ, ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ। ਉਹ ਦੂਸਰੇ ਥਾਣੇ ਦੇ ਵਿੱਚ ਹੈਗਾ। ਅਸੀਂ ਅੱਠ ਵੱਖ-ਵੱਖ ਪਾਰਟੀਆਂ ਬਣਾਈਆਂ ਹੋਈਆਂ ਸਰ। ਇਹਦੇ ਵਿੱਚ ਮੈਂ ਸ਼ਲਾਘਾ ਕਰਦਾ SSP Amritsar ਦਿਹਾਤੀ ਦੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ, DSP ਸਾਹਿਬ ਇੰਦਰਜੀਤ, ਅਵਤਾਰ, ਸਾਰੇ ਜਿਹੜੇ SHO ਨੇ ਬਖਤਿਆਰ, ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ। ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ। ਤੀਸਰਾ ਜਿਹੜਾ ਮੁਜਰਮ ਸੀਗਾ, ਉਹ ਆਇਡੈਂਟੀਫਾਈ ਹੈ। ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸ ਨੂੰ ਵੀ ਫੜਨ ਦੇ ਵਿੱਚ।
ਮੌਕੇ ਤੇ ਸਰ ਕਿੰਨੇ ਹਥਿਆਰ ਬਰਾਮਦ ਕੀਤੇ ਗਏ ਫਿਲਹਾਲ?
ਇਸ ਵੇਲੇ ਤਾਂ ਫਿਲਹਾਲ ਹਨੇਰਾ ਹੈਗਾ। ਹਲੇ ਤਾਂ ਇੱਕ 30 ਬੋਰ ਦਾ, 9 mm ਦਾ ਕਿ 30 ਬੋਰ ਦਾ,
ਠੀਕ
30 ਦਾ ਸਰ।
30 ਕੈਲੀਬਰ ਦੀ ਇੱਕ ਪਿਸਟਲ ਹੈ ਸਾਡੇ ਕੋਲ।
ਕਿੰਨੇ ਕੁ ਰੌਂਦ ਇਹਦੇ ਵੱਲੋਂ ਚਲਾਏ ਗਏ ਸੀ ਆਰੋਪੀ ਵੱਲੋਂ?
ਇਹ ਸਾਰਾ ਦੇਖਦੇ ਹਾਂ। ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ, ਪਰ ਹਲੇ ਜੋ ਚਾਨਣਾ ਹੋਏਗਾ, ਜੋ ਚੰਗੀ ਤਰ੍ਹਾਂ ਕ੍ਰਾਈਮ ਆਫ ਸੀਨ ਨੂੰ ਸਰਚ ਕਰਨਾ ਹੁੰਦਾ, ਉਸ ਤੋਂ ਬਾਅਦ ਹੀ ਪਤਾ ਲੱਗਦਾ।
ਕੋਈ ਪੁਲਿਸ ਕਰਮੀ ਇਹ 'ਚ ਜ਼ਖਮੀ ਹੋਇਆ ਆਪਰੇਸ਼ਨ 'ਚ?
ਉਹ ਅਸੀਂ ਹਲੇ ਦੇਖਦੇ ਹਾਂ ਕਿਉਂਕਿ ਹਲੇ ਹਨੇਰੇ 'ਚ ਇੱਥੇ ਗਰਮੀ ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਰਾ ਛੁਰਾ ਵੱਜਿਆ ਵੀ ਹੋਵੇ ਤੇ ਉਹ ਹਲੇ ਹੀਟ ਆਫ the moment ਤੇ ਕਈ ਵਾਰ ਨਹੀਂ ਹੁੰਦਾ, but I most probably we are safe.
ਜੀ। Thank you.